waheguru. ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਏਹੀ। ਕੋਟ ਅਪਰਾਧ ਹਮਾਰੇ ਖੰਡੋ, ਅਨਿਕ ਵਿਧੀ ਸਮਝਾਵੋ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਵਿਰਦ ਰਖਾਓ। ਸਤਿਗੁਰ ਪਾਰਸ ਪਰਸੀਐ, ਕੰਚਨ ਕਰੇ ਮਨੋਰ ਮਲੀਣਾ। ਸਤਿਗੁਰ ਬਾਵਨ ਚੰਦਨੋ, ਵਾਸ ਸੁਵਾਸ ਕਰੈ ਲਾਖੀਣਾ। ਸਤਿਗੁਰ ਬੰਦੀ ਛੋੜ ਹੈ, ਜੀਵਨ ਮੁਕਤ ਕਰੇ ਓਡੀਣਾ। ਸਤਿਗੁਰ ਬੰਦੀ ਛੋੜ ਹੈ, ਜੀਵਨ ਮੁਕਤ ਕਰੇ ਓਡੀਣਾ। ਪਰਮ ਸਨਮਾਨੀ ਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਿਕ ਦਇਆ ਸਿੰਧ ਕਿਰਪਾ ਨਿਧ ਗੁਰਤਾ ਗੱਦੀ ਤੇ ਵਿਰਾਜਮਾਨ ਸਤਿਗੁਰੂ ਧੰਨ ਧੰਨ ਆਦਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਸਰਵੱਤਰ ਮਾਈ ਭਾਈ ਬਹੁਤ ਵੱਡਿਆਂ ਭਾਗਾਂ ਵਾਲੇ ਹੋ, ਜੋ ਮੀਰੀ ਪੀਰੀ ਦੇ ਮਾਲਕ ਬੰਦੀ ਛੋੜ ਦਾਤੇ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੇ ਪਾਵਨ ਪਵਿੱਤਰ ਗੁਰਤਾ ਗੱਦੀ ਗੁਰਪੁਰਬ ਨੂੰ ਸਮਰਪਿਤ ਅੱਜ ਦੇ ਇਹਨਾਂ ਵਿਸ਼ੇਸ਼ ਦੀਵਾਨਾਂ ਵਿੱਚ ਹਾਜ਼ਰੀਆਂ ਭਰ ਕੇ ਲਾਹੇ ਪ੍ਰਾਪਤ ਕਰ ਰਹੇ ਹੋ। ਬਹੁਤ ਹੀ ਪਿਆਰ ਦੇ ਨਾਲ ਪੰਥ ਦੇ ਮਹਾਨ ਕੀਰਤਨੀਏ ਭਾਈ ਸਾਹਿਬ ਭਾਈ ਮਹਿਤਾਬ ਸਿੰਘ ਜੀ ਜਲੰਧਰ ਵਾਲੇ ਤਿਨਾਂ ਦੇ ਸਮੁੱਚੇ ਜਥੇ ਪਾਸੋਂ ਆਪ ਜੀ ਇਲਾਹੀ ਬਾਣੀ ਦੇ ਰਸ ਭਿੰਨੇ ਸ਼ਬਦ ਕੀਰਤਨ ਸਰਵਣ ਕਰ ਰਹੇ ਸੋ। ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਏ ਲਾਏ ਧਿਆਨਾ। ਆਓ ਸਾਧ ਸੰਗਤ, ਹੁਣ ਕੁਝ ਕੁ ਮਿੰਟਾਂ ਵਾਸਤੇ ਗੁਰਮਤਿ ਵਿਚਾਰਾਂ ਨਾਲ ਸਾਂਝ ਬਣਾਈਏ। ਇੱਕ ਵਾਰ ਸਾਰੀ ਸੰਗਤ ਕਰੋ ਕਿਰਪਾਲਤਾ, ਹਾਜ਼ਰੀ ਲਵਾਓ, ਅਸੀਸ ਬਖਸ਼ੋ, ਦੋਵੇਂ ਹੱਥ ਜੋੜ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੂੰ ਸੀਸ ਝੁਕਾ ਕੇ ਗੱਜ ਕੇ ਆਖੋ ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਆਓ ਆਪਾਂ ਸਾਰੇ ਜਿਸ ਕਾਰਜ ਵਾਸਤੇ ਜੁੜ ਬੈਠੇ ਹਾਂ ਉਸ ਨੂੰ ਪੂਰਾ ਕਰਨ ਵਾਸਤੇ ਗੁਰੂ ਚਰਨਾਂ ਵਿੱਚ ਅਰਦਾਸ ਵੀ ਕਰੀਏ ਔਰ ਸਤਿਗੁਰ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਵੀ ਕਰੀਏ। ਗੁਰਦੁਆਰੇ ਆਉਣ ਦਾ ਮਕਸਦ ਕੀ ਹੈ, ਇਹ ਜ਼ਰੂਰ ਆਪਾਂ ਨੂੰ ਪਤਾ ਹੋਣਾ ਚਾਹੀਦਾ ਹੈ। ਗੁਰੂ ਕੋਲ ਆ ਕੇ ਆਪਾਂ ਗੁਰੂ ਦੀ ਮੱਤ ਗ੍ਰਹਿਣ ਕਰਨੀ ਹੈ। ਉਨੀ ਦੇਰ ਭਾਂਡੇ ਵਿੱਚ ਦੂਜੀ ਵਸਤੂ ਨਹੀਂ ਪੈ ਸਕਦੀ ਜਿੰਨੀ ਦੇਰ ਉਹਨੂੰ ਭਾਂਡੇ ਨੂੰ ਖਾਲੀ ਨਾ ਕੀਤਾ ਜਾਵੇ। ਕੋਈ ਬਰਤਨ ਪਹਿਲਾਂ ਹੀ ਭਰਿਆ ਹੋਇਆ, ਉਹਦੇ ਵਿੱਚ ਹੋਰ ਵਸਤੂ ਨਹੀਂ ਪਾਈ ਜਾ ਸਕਦੀ। ਵਸਤੂ ਅੰਦਰ ਵਸਤ ਸਮਾਵੈ, ਜੇ ਦੂਜੀ ਹੋਵੇ ਪਾਸ। ਪਾਸ ਦਾ ਅਰਥ ਹੈ ਜੇ ਵਸਤੂ ਪਾਸੇ ਹੋ ਜਾਏ ਦੂਜੀ, ਭਾਵ ਭਾਂਡਾ ਬਰਤਨ ਖਾਲੀ ਹੋਵੇ ਫਿਰ ਉਹਦੇ 'ਚ ਵਸਤੂ ਪੈਂਦੀ।
ਆਪਾਂ ਗੁਰੂ ਅੱਗੇ ਆਪਣੀ ਮੱਤ ਰੱਖ ਕੇ ਗੁਰੂ ਦੀ ਮੱਤ ਗ੍ਰਹਿਣ ਕਰਨੀ ਹੈ। ਇੱਕ ਵਾਰ ਸਾਰੀ ਸੰਗਤ ਪਿਆਰ ਸਹਿਤ ਸਤਿਗੁਰ ਦੇ ਚਰਨਾਂ ਵਿੱਚੋਂ ਨਾਮ ਮੰਗੀਏ, ਕੋਈ ਵੀ ਰਸਨਾ ਵਾਂਝੀ ਨਾ ਰਵੇ। ਦੋਵੇਂ ਹੱਥ ਜੋੜ ਕੇ ਮੰਗੀਏ, ਪਾਤਸ਼ਾਹ ਜੀ ਕਿਰਪਾ ਕਰੋ। ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ, ਕਰ ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਵਾਹ ਵਾਹ ਕਰ। ਨਾਨਕ ਕੀ ਬੇਨੰਤੀਆ, ਨਾਨਕ ਕੀ ਬੇਨੰਤੀਆ, ਨਾਨਕ ਕੀ ਬੇਨੰਤੀਆ, ਨਾਨਕ ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ, ਕਰ ਕਿਰਪਾ। ਆਖੋ ਸਤਨਾਮ ਸ੍ਰੀ। ਫਿਰ ਉਹ ਨਾਮ ਟਿਕਣਾ ਕਾਹਦੇ ਵਿੱਚ ਹੈ? ਜਦੋਂ ਮਨ ਨੀਵਾਂ ਹੋ ਜਾਏ। ਇਸ ਲਈ ਅਰਦਾਸ ਵਿੱਚ ਮੰਗਿਆ ਜਾਂਦਾ ਹੈ, ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ। ਮੱਤ ਉੱਚੀ ਹੋਏਗੀ ਜਦੋਂ ਮਨ ਵਿੱਚ ਨਾਮ ਵਸਦਾ ਹੈ। ਜਦੋਂ ਅਕਾਲ ਪੁਰਖ waheguru ਜੀ ਦਾ ਨਾਮ ਵਸਣਾ ਸ਼ੁਰੂ ਹੋਏਗਾ, ਉਦੋਂ ਮੱਤ ਦੇ ਅੰਦਰ ਸਭ ਤੋਂ ਵੱਡੀ ਗੱਲ ਸਹਿਜ ਪੈਦਾ ਹੋਏਗਾ, ਮਨ ਦੇ ਅੰਦਰ ਪੇਸ਼ੈਂਸ ਪੈਦਾ ਹੋਏਗੀ, ਔਰ ਟਿਕੀ ਹੋਈ ਸੁਰਤ ਜਿਹੜੀ ਹੈ ਉਹ ਉੱਚੀ ਮੱਤ ਨੂੰ ਜਨਮ ਦਿੰਦੀ ਹੈ। ਜੇ ਮਨ ਟਿਕਿਆ ਹੋਇਆ ਨਹੀਂ, ਫਿਰ ਮਨ ਦੇ ਫੁਰਨੇ ਮਨੁੱਖ ਦੀ ਮੱਤ ਨੂੰ ਮਲੀਨ ਕਰ ਦਿੰਦੇ। ਇਸ ਲਈ ਗੁਰੂ ਦੇ ਕੋਲੋਂ ਫਿਰ ਮੱਤ ਮੰਗੀ ਜਾਂਦੀ, ਮਹਾਰਾਜ ਕਿਰਪਾ ਕਰੋ ਗੁਰਾ, ਇੱਕ ਦੇਹ ਬੁਝਾਈ ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਗੁਰੂ ਸਿੱਖ ਨੂੰ ਮੱਤ ਦਿੰਦਾ ਹੈ। ਔਰ ਸਾਧ ਸੰਗਤ, ਕਿਸੇ ਵੀ ਮਨੁੱਖ ਦੀ ਮੱਤ ਜਿਹੜੀ ਹੈ ਉਹ ਪੂਰੀ ਨਹੀਂ ਹੈ। ਕੋਈ ਵੀ ਬੰਦਾ ਪਰਫੈਕਟ ਨਹੀਂ ਹੈ, ਸਾਰੀ ਦੁਨੀਆ ਇੰਪਰਫੈਕਟ ਹੈ। ਕੋਈ ਨਾ ਕੋਈ ਘਾਟ, ਕੋਈ ਔਗਣ ਹਰ ਮਨੁੱਖ ਵਿੱਚ ਹੈ। ਜਦੋਂ ਆਪਾਂ ਗੁਰੂ ਕੋਲ ਆਵਾਂਗੇ, ਗੁਰੂ ਸਿਖਾਉਂਦੇ ਨੇ ਕਿ ਭਾਈ ਸਿੱਖਾ, ਤੂੰ ਸੇਵਾ ਕਿਵੇਂ ਕਰਨੀ ਹੈ, ਨਾਮ ਕਿਵੇਂ ਜਪਣਾ ਹੈ। ਆਪਣੀ ਮੱਤ ਨਾਲ ਕੀਤੀ ਹੋਈ ਸੇਵਾ ਵਿਅਰਥ ਹੋ ਜਾਂਦੀ ਹੈ। ਆਪਣੀ ਮੱਤ ਨਾਲ ਆਪਾਂ ਨਾਮ ਜਪਾਂਗੇ, ਉਹ ਜਪਿਆ ਹੋਇਆ ਨਾਮ ਵੀ ਲੇਖੇ ਵਿੱਚ ਨਹੀਂ ਹੈ। ਇਸ ਲਈ ਗੁਰੂ ਕੋਲੋਂ ਮੱਤ ਸਿੱਖਣੀ ਹੈ। ਤੁਸੀਂ ਕਹੋਗੇ ਆਪਣੀ ਮੱਤ ਨਾਲ ਜਪਿਆ ਨਾਮ ਕਿਉਂ ਨਹੀਂ ਲੇਖੇ 'ਚ ਪੈਂਦਾ? ਵਾਹਿਗੁਰੂ ਹੀ ਕਹਿਣਾ। ਸੇਵਾ ਕਰਨੀ ਹੈ, ਹੱਥੀਂ ਕੋਈ ਭਾਂਡੇ ਧੋ ਲਏ, ਕੋਈ ਹੋਰ ਸੇਵਾ ਕਰ ਲਈ, ਤਾਂ ਭਾਈ ਆਪਣੀ ਮੱਤ ਨਾਲ ਕੀਤੀ ਹੋਈ ਸੇਵਾ ਪ੍ਰਵਾਨ ਕਿਉਂ ਨਹੀਂ ਹੈ? ਪਾਤਸ਼ਾਹ ਕਹਿੰਦੇ ਭਾਈ ਤੇਰੀ ਮੱਤ ਵਿੱਚ ਆਹ ਚੀਜ਼ਾਂ ਵਸੀਆਂ ਹੋਈਆਂ ਨੇ, ਇਸ ਕਰਕੇ ਤੇਰੀ ਕੀਤੀ ਹੋਈ ਸੇਵਾ, ਜਪਿਆ ਹੋਇਆ ਨਾਮ, ਕੀਤਾ ਹੋਇਆ ਦਾਨ ਪੁੰਨ ਵਿਅਰਥ ਹੋ ਸਕਦਾ ਹੈ। ਤੁਸੀਂ ਵੇਖਦੇ ਹੋ ਤੁਹਾਡੇ ਕੋਲ ਇਲੈਕਟ੍ਰੋਨਿਕ ਸਿਸਟਮ ਹੈ, ਮੋਬਾਇਲ ਨੇ, ਲੈਪਟਾਪ ਨੇ, ਕੰਪਿਊਟਰ ਹੈ, ਉਹਦੇ ਵਿੱਚ ਇੱਕ ਚੀਜ਼ ਆ ਜਾਂਦੀ ਜਿਹਨੂੰ ਵਾਇਰਸ ਕਹਿੰਦੇ। ਜਦੋਂ ਵਾਇਰਸ ਆ ਜਾਏ ਫਿਰ ਉਹ ਸਲੋ ਚੱਲਣ ਲੱਗ ਪੈਂਦਾ, ਉਹਦੀਆਂ ਫਾਈਲਾਂ ਜਿਹੜੀਆਂ ਨੇ ਉਹ ਵਿੱਚੋਂ ਕਰਪਟ ਹੋਣ ਦੀ ਸੰਭਾਵਨਾ ਹੈ। ਕਿਉਂ ਭਾਈ? ਉਹਦੇ ਵਿੱਚ ਵਾਇਰਸ ਆ ਗਿਆ। ਇੱਦਾਂ ਮਹਾਰਾਜ ਕਹਿੰਦੇ ਭਾਈ ਤੇਰੀ ਮੱਤ ਵਿੱਚ ਜਦੋਂ ਆਹ ਚੀਜ਼ਾਂ ਆ ਜਾਣਗੀਆਂ, ਫਿਰ ਤੇਰੀ ਮੱਤ ਵਿੱਚ ਜਪਿਆ ਹੋਇਆ ਨਾਮ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਇਹ ਚੀਜ਼ਾਂ ਪੈਦਾ ਹੋਣਗੀਆਂ। ਇੱਕ ਵਾਰ ਆਖੋ ਸਤਨਾਮ ਸ੍ਰੀ। ਭਾਈ ਇੱਕ ਬੇਨਤੀ, ਬੱਚੇ ਨੂੰ ਬੇਟੇ ਬਾਹਰ ਲੈ ਜਾਓ। waheguru waheguru. ਬੇਟੇ ਤੁਹਾਨੂੰ ਬੇਨਤੀ, ਇੱਧਰ ਬੀਬੀਆਂ ਵੱਲ ਥੋੜ੍ਹੇ ਅੱਗੇ ਆ ਜਾਓ, ਜਿਹੜੇ ਪਿੱਛੇ ਬੈਠੇ, ਜਿਨ੍ਹਾਂ ਨੂੰ ਬੈਠਣ 'ਚ ਕੋਈ ਪ੍ਰੋਬਲਮ ਆ ਮੈਡੀਕਲੀ, ਉਹ ਸੈਟੀ ਉੱਤੇ ਬੈਠੋ ਜਾਂ ਕੰਧ ਨਾਲ, ਜਿਹੜੇ ਤੰਦਰੁਸਤ ਹੋ ਨਾ ਉਹ ਅੱਗੇ ਆ ਜਾਓ। ਤੁਸੀਂ ਵੀ ਅੱਗੇ ਹੋ ਜਾਓ ਸਿੰਘ ਸਾਹਿਬ, ਥੋੜ੍ਹਾ ਲਾਗੇ ਹੋ ਜਾਓ। ਜਿੰਨਾ ਨੇੜੇ ਹੋਵਾਂਗੇ ਉਨਾ ਗੁਰੂ ਦੀ ਵਿਚਾਰ ਨਾਲ ਜੁੜਾਂਗੇ। ਲਾਗੇ ਆ ਜਾਓ। ਗੱਲ ਬਹੁਤੇ ਥੋੜ੍ਹੇ ਸਰੀਰਾਂ ਦੀ ਨਹੀਂ ਹੁੰਦੀ ਸੰਗਤ ਵਿੱਚ, ਸੁਣਿਓ ਧਿਆਨ ਨਾਲ, ਕਿ ਬਹੁਤ ਜ਼ਿਆਦਾ ਲੋਕ ਬੈਠੇ ਹੋਣ ਫਿਰ ਸਤ ਸੰਗਤ ਹੁੰਦੀ ਹੈ। ਨਹੀਂ, ਬਹੁਤੇ ਜਾਂ ਥੋੜ੍ਹਿਆਂ ਦੀ ਗੱਲ ਨਹੀਂ ਹੈ। ਇੱਕ ਸਿੱਖ ਦੋਏ ਸਾਧ ਸੰਗ, ਜੇ ਦੋ ਜਣੇ ਬਹਿ ਕੇ ਗੁਰੂ ਦੀਆਂ ਬਾਤਾਂ ਕਰਨ ਤਾਂ ਸਾਧ ਸੰਗਤ ਹੈ। ਇੱਕ ਸਿੱਖ ਦੋਏ ਸਾਧ ਸੰਗ ਪੰਜੀ ਪਰਮੇਸ਼ਰ, ਜੇ ਪੰਜ ਜਣੇ ਬਹਿ ਜਾਣ ਪਰਮੇਸ਼ਰ ਹਾਜ਼ਰ ਹੋ ਜਾਂਦਾ ਉਹਦੇ ਵਿੱਚ। ਆਪਾਂ ਤਾਂ ਵੇਖੋ ਕਿੰਨੇ ਜਣੇ ਬੈਠੇ, ਪਰ ਬੈਠਿਆਂ ਦੀ ਸੁਰਤ ਜੁੜਨੀ ਚਾਹੀਦੀ। ਇੱਕ ਵਾਰ ਆਖੋ ਸਤਨਾਮ ਸ੍ਰੀ, ਫਿਰ ਆਖੋ ਸਤਨਾਮ ਸ੍ਰੀ। ਜੇ ਵਾਇਰਸ ਆ ਜਾਏ ਤਾਂ ਉਹ ਮੋਬਾਈਲ ਜਾਂ ਉਹ ਟੈਬ ਜਿਹੜਾ ਲੈਪਟਾਪ ਜਿਹੜਾ ਉਹ ਸਲੋ ਚੱਲਣ ਲੱਗ ਪੈਂਦਾ। ਇੱਦਾਂ ਜੇ ਆਪਣੀ ਸੁਰਤੀ ਵਿੱਚ, ਮੱਤ ਵਿੱਚ ਵਾਇਰਸ ਆ ਜਾਏ ਤਾਂ ਇਹ ਮੱਤ ਜਿਹੜੀ ਉਹ ਮਲੀਨ ਹੋ ਜਾਂਦੀ। ਮਲੀਨ ਮੱਤ ਵਿੱਚ ਕਿਹੜੇ ਫੁਰਨੇ ਆਉਂਦੇ? ਮਲੀਨ ਫੁਰਨੇ ਪੈਦਾ ਹੁੰਦੇ। ਵੈਰ, ਵਿਰੋਧ, ਈਰਖਾ, ਦਵੈਸ਼, ਬੇਵਿਸ਼ਵਾਸੀ, ਅੰਧ ਵਿਸ਼ਵਾਸ, ਇਹ ਚੀਜ਼ਾਂ, ਵਹਿਮ ਔਰ ਭਰਮ, ਇਹ ਚੀਜ਼ਾਂ ਮੱਤ ਵਿੱਚ ਪੈਦਾ ਹੋਣ ਲੱਗ ਪੈਂਦੀਆਂ। ਫਿਰ ਸੁਰਤੀ ਜਿਹੜੀ, ਮੱਤ ਜਿਹੜੀ ਹੈ, ਉਹ ਸਲੋ ਹੋ ਜਾਂਦੀ ਸੰਸਾਰ ਵਿੱਚ। ਜਿਨ੍ਹਾਂ ਲੋਕਾਂ ਦੀ ਮੱਤ ਭਾਵ ਮਨ ਦੇ ਫੁਰਨੇ ਬਹੁਤ ਸਲੋ ਹੋ ਗਏ, ਉਹ ਡਿਪਰੈਸ਼ਨ ਦੇ ਪੇਸ਼ੈਂਟ ਬਣਨ ਲੱਗ ਪੈਂਦੇ। ਉਹਨਾਂ ਨੂੰ ਹਰ ਚੀਜ਼ ਉੱਤੇ ਸ਼ੱਕ ਹੋਣ ਲੱਗ ਪੈਂਦੀ, ਆਹ ਵੀ ਗਲਤ ਹੈ, ਆਹ ਵੀ ਠੀਕ ਨਹੀਂ, ਇਸ ਤਰ੍ਹਾਂ ਵੀ ਹੋ ਸਕਦਾ। ਤਾਂ ਸੁਰਤੀ ਜਿਹੜੀ ਹੈ, ਜਾਂ ਤਾਂ ਉਹ ਹੱਦ ਤੋਂ ਵੱਧ ਤੇਜ਼ ਚੱਲਦੀ ਹੈ ਤਾਂ ਬਿਮਾਰ ਨੇ, ਜਾਂ ਫਿਰ ਬਹੁਤ ਸਲੋ ਹੋ ਗਈ ਹੈ। ਇਹਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਬਚਨ ਕਹੇ, ਕਹਿੰਦੇ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਈਰਖਾ, ਦਵੈਸ਼, ਨਿੰਦਿਆ, ਝੂਠ, ਚੁਗਲੀ, ਵਹਿਮ, ਭਰਮ, ਇਹ ਚੀਜ਼ਾਂ ਮੱਤ ਵਿੱਚ ਆ ਜਾਂਦੀਆਂ। ਔਰ ਇਹ ਇੱਕ ਜਨਮ ਤੋਂ ਨਹੀਂ ਹੈ, ਕਈ ਜਨਮਾਂ ਤੋਂ ਚੱਲ ਰਹੀਆਂ ਨੇ। ਇੱਕ ਜਨਮ ਦੀ ਕਹਾਣੀ ਨਹੀਂ ਹੈ, ਕਈ ਜਨਮਾਂ ਤੋਂ। ਇਹਨੂੰ ਮਹਾਰਾਜ ਨੇ ਬਾਣੀ ਅੰਦਰ ਕਿਹਾ, ਪੜ੍ਹਿਓ। ਹਜ਼ੂਰ ਕਹਿੰਦੇ ਵੈਰ, ਵਿਰੋਧ, ਕਾਮ, ਕ੍ਰੋਧ, ਮੋਹ, ਝੂਠ, ਵਿਕਾਰ, ਮਹਾਲੋਭ, ਧ੍ਰੋਹ। ਕਹਿੰਦੇ ਭਾਈ ਇਹ ਚੀਜ਼ਾਂ ਕਈ ਜਨਮਾਂ ਤੋਂ ਚੱਲ ਰਹੀਆਂ। ਕਿਸੇ ਨਾਲ ਧੋਖਾ ਕਰਨਾ, ਕਿਸੇ ਨਾਲ ਵੈਰ ਕਰਨਾ, ਚਿੱਤ ਵਿੱਚ ਵਿਰੋਧ ਪੈਦਾ ਹੋਣਾ। ਕਈ ਵਾਰ ਤੁਸੀਂ ਉਹਨੂੰ ਜਾਣਦੇ ਵੀ ਨਹੀਂ, ਜਿਹੜੇ ਬੰਦੇ ਤੁਹਾਡਾ ਵਿਰੋਧ ਕਰੀ ਜਾਂਦੇ, ਤੁਸੀਂ ਉਹਨਾਂ ਨੂੰ ਜਾਣਦੇ ਵੀ ਨਹੀਂ, ਤਾਂ ਵੀ ਉਹ ਦੂਰ ਬੈਠੇ ਤੁਹਾਡੇ ਨਾਲ ਵੈਰ ਕਰੀ ਜਾਂਦੇ। ਕਿਉਂ? ਵੇਖ ਕੇ ਕਿ ਇਹ ਬੰਦੇ ਦਾ ਕਾਰੋਬਾਰ ਇੱਦਾਂ ਕਿਵੇਂ, ਇਹ ਬੰਦਾ ਇਸ ਤਰ੍ਹਾਂ ਕਿਵੇਂ ਆ ਗਿਆ। ਕਿਸੇ ਨਾਲ ਵੈਰ, ਵਿਰੋਧ, ਈਰਖਾ ਪੈਦਾ ਹੋਣੀ ਕਿ ਇਹ ਇੱਥੇ ਕਿਵੇਂ ਪਹੁੰਚ ਗਏ, ਆਹ ਕਿਵੇਂ ਕਰ ਲਿਆ, ਉਹ ਕਿਸ ਤਰ੍ਹਾਂ ਕਰ ਲਿਆ। ਹਜ਼ੂਰ ਕਹਿੰਦੇ ਕਈ ਜਨਮਾਂ ਤੋਂ ਸੁਰਤੀ ਵਿੱਚ ਮੈਲ ਹੈ। ਪੜ੍ਹੋ, ਵੈਰ, ਵਿਰੋਧ, ਕਾਮ, ਕ੍ਰੋਧ, ਮੋਹ, ਝੂਠ, ਵਿਕਾਰ, ਮਹਾਲੋਭ। ਹਾਂ, ਜਿਨ੍ਹਾਂ ਨੂੰ ਬਾਣੀ ਯਾਦ ਹੈ ਪੜ੍ਹਿਆ ਕਰੋ। ਵੈਰ, ਵਿਰੋਧ, ਕਾਮ, ਕ੍ਰੋਧ, ਮੋਹ, ਝੂਠ, ਵਿਕਾਰ, ਮਹਾਲੋਭ, ਇਆਹੂੰ ਜੁਗਤ ਵਿਹਾਨੇ ਕਈ ਜਨਮ। ਕਹਿੰਦੇ ਭਾਈ ਕਈ ਜਨਮ ਲੰਘ ਗਏ ਤੇਰੇ ਇਹਨਾਂ ਕੰਮਾਂ 'ਚ, ਤੇਰੀ ਸੁਰਤੀ ਵਿੱਚ ਵੈਰ, ਵਿਰੋਧ, ਈਰਖਾ, ਦਵੈਸ਼, ਵਹਿਮ, ਭਰਮ ਖਤਮ ਹੀ ਨਹੀਂ ਹੋਏ। ਕਈ ਜਨਮਾਂ ਤੋਂ ਇਹ ਚੀਜ਼ਾਂ ਚੱਲ ਰਹੀਆਂ ਨੇ। ਬੇਵਿਸ਼ਵਾਸੀ, ਕਿਸੇ ਉੱਤੇ ਵਿਸ਼ਵਾਸ ਹੀ ਨਹੀਂ ਆਇਆ, ਨਾ ਮਾਂ ਪਿਓ ਤੇ, ਨਾ ਭੈਣ ਭਾਈ ਤੇ, ਨਾ ਕਿਸੇ ਸੱਜਣ ਮਿੱਤਰ ਤੇ। ਈਵਨ ਇੱਥੋਂ ਤੱਕ ਆਪਣੇ ਪਰਿਵਾਰ ਉੱਤੇ ਸਾਰੀ ਉਮਰ ਉਹ ਬੰਦਿਆਂ ਨੂੰ ਵਿਸ਼ਵਾਸ ਨਹੀਂ ਆਇਆ, ਨਾ ਬੰਦੇ ਨੂੰ ਆਪਣੀ ਵਾਈਫ ਉੱਤੇ, ਨਾ ਵਾਈਫ ਨੂੰ ਹਸਬੈਂਡ ਉੱਤੇ, ਸਾਰੀ ਉਮਰ ਵਿਸ਼ਵਾਸ ਹੀ ਨਹੀਂ ਆਇਆ, ਬੇਵਿਸ਼ਵਾਸੀ ਰਹੀ ਔਰ ਉਹ ਬੰਦੇ ਅੰਧ ਵਿਸ਼ਵਾਸੀ ਰਹੇ।
ਇਸ ਤਰ੍ਹਾਂ ਸਾਰੀ ਉਮਰ ਇਹਨਾਂ ਵਿਕਾਰਾਂ ਵਿੱਚ ਲੰਘ ਗਈ। ਪੜ੍ਹੋ, ਵੈਰ ਵਿਰੋਧ ਕਾਮ ਕ੍ਰੋਧ ਮੋਹ, ਝੂਠ ਵਿਕਾਰ ਮਹਾ ਲੋਭ ਧ੍ਰੋਹ, ਯਾਹੂੰ ਜੁਗਤ ਬਿਹਾਨੇ ਕਈ ਜਨਮ। ਕਹਿੰਦੇ ਭਾਈ ਕਈ ਜਨਮ ਲੰਘ ਗਏ ਤੇਰੇ, ਹੁਣ ਅਰਦਾਸ ਕਰ। ਨਾਨਕ ਰਾਖ ਲਿਓ ਆਪਣ ਕਰ ਕਰਮ। ਜਦੋਂ ਆਪਾਂ ਅਰਦਾਸ ਕਰਾਂਗੇ, ਹੇ waheguru ਆਪਣੀ ਕਿਰਪਾ ਕਰਕੇ ਰੱਖ ਲਓ, ਫਿਰ ਤੁਹਾਡੇ ਮਨ ਵਿੱਚ ਵਹਿਮ ਭਰਮ ਈਰਖਾ ਦਵੈਸ਼ ਇਹ ਚੀਜ਼ਾਂ ਆਉਣੀਆਂ ਬੰਦ ਹੋ ਜਾਣਗੀਆਂ, ਵੈਰ ਵਿਰੋਧ ਮਿਟਣਾ ਬੰਦ ਹੋ ਜਾਏਗਾ। ਮੇਰੇ ਇੱਕ ਸੱਜਣ ਨੇ, ਉਹ ਸਿਆਟਲ ਰਹਿੰਦੇ ਨੇ ਯੂ ਐਸ ਏ, ਬਹੁਤ ਨਾਮ ਜਪਣ ਵਾਲੀ ਰੂਹ, ਬਾਣੀ ਪੜ੍ਹਨ ਵਾਲੇ, ਬਹੁਤ ਪਿਆਰੇ ਸੱਜਣ। ਤਾਂ ਐਵਰੀ ਡੇ ਉਹਨਾਂ ਦਾ ਗੁਰਦੁਆਰੇ ਆਉਣਾ ਸੀ। ਕਿਸੇ ਸੱਜਣ ਨੇ ਉਹਨਾਂ ਨੂੰ ਕਿਹਾ ਤੁਹਾਨੂੰ ਵੀ ਗੁਰਦੁਆਰੇ ਮੈਂਬਰ ਬਣਾ ਦਈਏ। ਤਾਂ ਉਹ ਕਹਿੰਦਾ ਨਹੀਂ, ਰਹਿਣ ਦਿਓ ਮੈਨੂੰ। ਪਰ ਫਿਰ ਉਹ ਜਦੋਂ ਉਹਦਾ ਨਾਮ ਉਹਨੇ ਅਨਾਉਂਸ ਕਰ ਦਿੱਤਾ ਵਿੱਚ, ਉਹ ਕਹਿੰਦਾ ਮੈਂ ਉਹ ਬੰਦੇ ਨੂੰ ਜਾਣਦਾ ਵੀ ਨਹੀਂ ਜਿਹਦੇ ਅੰਦਰ ਕਿਤੇ ਮੇਰੇ ਪ੍ਰਤੀ ਵੈਰ ਹੋਏਗਾ। ਉਹਨੇ ਵਿਰੋਧ ਕਰਤਾ ਉੱਠ ਕੇ। ਅੱਛਾ, ਜਦੋਂ ਵਿਰੋਧ ਹੋਇਆ ਉਦੋਂ ਮਨ ਇੱਕ ਇੱਦਾਂ ਦੀ ਚੀਜ਼ ਹੈ ਜਿਹੜਾ ਬਾਹਰੋਂ ਵਾਇਰਸ ਫੜ ਲੈਂਦਾ। ਤੁਸੀਂ ਵੇਖੋਗੇ ਇਹ ਚੀਜ਼ਾਂ ਤੁਹਾਨੂੰ ਕਰੋਨਾ ਵਿੱਚ ਪਤਾ ਲੱਗੀਆਂ ਵੀ ਵਾਇਰਸ ਹੈ ਜੀ, ਇੱਕ ਦੂਜੇ ਤੋਂ ਕਰੋਨਾ ਹੋ ਜਾਂਦਾ, ਚੀਜ਼ਾਂ ਹੋ ਜਾਂਦੀਆਂ। ਕਈ ਤਰ੍ਹਾਂ ਦੇ ਹੋਰ ਵਾਇਰਸ ਨੇ। ਕਿਸੇ ਬੰਦੇ ਨੂੰ ਬਾਹਰੀ ਤੌਰ 'ਤੇ ਕੋਲਡ ਹੋਇਆ, ਉਹ ਜੇ ਉਹਦਾ ਰੂਪ ਵਿਗੜਿਆ ਹੋਇਆ, ਉਹਦੇ ਸੰਪਰਕ ਵਿੱਚ ਤੁਸੀਂ ਆਓਗੇ ਤੁਹਾਨੂੰ ਵੀ ਉਹ ਚੀਜ਼ ਹੋ ਸਕਦੀ। ਸਰੀਰ, ਕੁਝ ਰੋਗ ਸਰੀਰਾਂ ਦੇ ਸਰੀਰਾਂ ਤੋਂ ਲੱਗਦੇ ਨੇ।